ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਸੱਚੇ ਸਤਿਗੁਰੂ ਜੀ ਨੇ ਜਗਤ ਨੂੰ ਤਾਰਨ ਦੇ ਲਈ ਸਨਾਤਨੀ ਤੀਰਥਾਂ ਦਾ ਰਟਨ ਕੀਤਾ ਤੇ ਰਸਤੇ ਦੇ ਵਿੱਚ ਇੱਕ ਪਿੰਡ ਆਉਂਦਾ ਹੈ ਮੂਲੋਵਾਲ। ਮੂਲੋਵਾਲ ਪਿੰਡ ਦੇ ਅੰਦਰ ਮੇਰੇ ਗੁਰੂ ਸਾਹਿਬ ਜੀ ਰੁਕੇ ਨੇ। ਉਸ ਥਾਂ ਦਾ ਜਿਹੜਾ ਚੌਧਰੀ ਹੈ ਨਾ, ਉਹ ਚੌਧਰੀ ਹੈ ਭਾਈ ਗੋਇੰਦਾ। ਗੁਰੂ ਸਾਹਿਬ ਜੀ ਉਸ ਸਥਾਨ ਦੇ ਉੱਤੇ ਰੁਕਦੇ ਨੇ ਤੇ ਮਹਾਰਾਜ ਜੀ ਸੱਚੇ ਸਤਿਗੁਰੂ ਜੀ ਨੂੰ ਪਿਆਸ ਲੱਗੀ ਹੈ ਤੇ ਸਿੱਖਾਂ ਨੇ, ਕਿਉਂਕਿ ਚੌਧਰੀ ਹੈ, ਚੌਧਰੀ ਹੋਣ ਦੇ ਨਾਤੇ ਉਹ ਗੁਰੂ ਸਾਹਿਬ ਜੀ ਦੇ ਕੋਲ ਆ ਕੇ ਬੈਠਾ। ਮਹਾਰਾਜ ਜੀ ਨੇ ਜਲ ਛਕਣਾ ਹੈ, ਪਿਆਸ ਲੱਗੀ ਹੈ ਤੇ ਸੱਚੇ ਸਤਿਗੁਰੂ ਜੀ ਜਲ ਮੰਗਦੇ ਨੇ। ਗੋਇੰਦਾ ਜਿਹੜਾ ਹੈ ਉਹ ਬਚਨ ਆਖਦਾ ਹੈ, ਕਹਿਣ ਲੱਗਾ ਸਤਿਗੁਰੂ ਇੱਥੇ ਪਾਣੀ ਨਹੀਂ ਹੈ। ਮਹਾਰਾਜ ਇਥੋਂ ਦੇ ਜਿਹੜੇ ਖੂਹ ਨੇ ਨਾ, ਉਹਨਾਂ ਦਾ ਪਾਣੀ ਖਾਰਾ ਹੈ, ਪਾਣੀ ਪੀਣ ਯੋਗ ਨਹੀਂ ਹੈ। ਸਤਿਗੁਰੂ ਜੀ ਨੇ ਪੁੱਛਿਆ ਫਿਰ ਉਹ ਪਾਣੀ ਮੰਗਾਉਂਦੇ ਕਿੱਥੋਂ ਜਿਹੜਾ ਪਾਣੀ ਤੁਸੀਂ ਪੀਂਦੇ ਹੋ? ਕਹਿਣ ਲੱਗੇ ਮਹਾਰਾਜ ਇੱਥੋਂ ਵਾਹਵਾ ਪਿੰਡ ਛੱਡ ਕੇ ਤੇ ਫਿਰ ਜਿਹੜਾ ਪਾਣੀ ਅਸੀਂ ਭਰ ਕੇ ਲੈ ਕੇ ਆਈਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਫਿਰ ਇੱਥੇ ਹੀ ਕਿਰਪਾ ਹੋਵੇਗੀ। ਮਹਾਰਾਜ ਕਹਿੰਦੇ ਨੇ ਜਲ ਲੈ ਕੇ ਆਓ। ਉਹ ਖਾਰਾ ਜਲ ਲੈ ਕੇ ਆਏ। ਸੱਚੇ ਸਤਿਗੁਰੂ ਜੀ ਨੇ ਖਲ ਜਲ ਛਕਿਆ ਤੇ ਜਲ ਇਤਨਾ ਸ਼ੀਤਲ ਤੇ ਮਿੱਠਾ ਸੀ। ਗੁਰੂ ਨੇ ਕਿਰਪਾ ਕੀਤੀ, ਗੁਰੂ ਦੀ ਰਹਿਮਤ ਹੋਈ। ਚੌਧਰੀ ਹੋਣ ਦੇ ਨਾਤੇ ਉਹਨੇ ਆਖਿਆ ਕਿ ਮਹਾਰਾਜ ਜੇ ਆਪ ਜੀ ਦੀ ਕਿਰਪਾ ਹੋਵੇ ਤੇ ਇੱਥੇ ਖੂਹ। ਸਤਿਗੁਰੂ ਜੀ ਨੇ ਆਖਿਆ ਕਿ ਇੱਥੇ ਜਿੱਥੇ ਸਾਡਾ ਤੀਰ ਜਾਵੇਗਾ ਨਾ, ਜਿੱਥੇ ਤੱਕ, ਮਹਾਰਾਜ ਕਹਿੰਦੇ ਨੇ ਉੱਥੇ ਤੁਸੀਂ ਦਸ ਖੂਹ ਲਵਾ ਲਿਓ, ਇਸ ਤੋਂ ਵਧੀਕ ਨਹੀਂ। ਇਹਨਾਂ ਦਾ ਖੂਹਾਂ ਦਾ ਪਾਣੀ ਮਿੱਠਾ ਤੇ ਸ਼ੀਤਲ ਨਿਕਲੇਗਾ। ਗੁਰੂਦੇਵ ਮਹਾਰਾਜ ਜੀ ਦੇ ਬਚਨ ਮੰਨੇ, ਉਸ ਥਾਂ ਦੇ ਉੱਤੇ ਸੇਵਾ ਹੋਈ। ਜਦੋਂ ਬਾਕੀ ਖੂਹਾਂ ਦਾ ਪਾਣੀ ਦੇਖਿਆ ਗਿਆ ਅੱਤ ਦਾ ਮਿੱਠਾ, ਉਹ ਜਲ ਛਕਣ ਯੋਗ ਸੀ। ਜਿਹੜਾ ਚੌਧਰੀ ਹੁੰਦੇ ਨੇ ਨਾ, ਉਹਨਾਂ ਦੇ ਅੰਦਰ ਥੋੜਾ ਜਿਹਾ ਹੰਕਾਰ ਹੁੰਦਾ। ਉਸੇ ਪਿੰਡ ਦੇ ਵਿੱਚ ਇੱਕ ਭਾਈ ਮਾਹੀਆ ਸੀ, ਉਹਨੇ ਸੱਚੇ ਸਤਿਗੁਰ ਦੇ ਘਰ ਦੀ ਬੜੀ ਸੇਵਾ ਕੀਤੀ, ਬੜੀ ਸੇਵਾ ਕੀਤੀ। ਮਹਾਰਾਜ ਜੀ ਨੂੰ ਸੇਵਾ ਵੇਖਦਿਆਂ ਹੋਇਆਂ ਇਹ ਬਚਨ ਆਖੇ ਨੇ। ਮਹਾਰਾਜ ਜੀ ਨੇ ਆਖਿਆ ਕਿ ਅੱਜ ਤੋਂ ਬਾਅਦ ਇਸ ਥਾਂ ਦੇ ਉੱਤੇ ਜਿਹੜੀ ਸਿੱਖ ਸੰਗਤ ਆਵੇਗੀ ਉਹਦੀ ਦੇਖਭਾਲ ਸੰਭਾਲ ਤੁਸਾਂ ਕਰਨੀ ਹੈ। ਇਸ ਗੱਲ ਦਾ ਪਤਾ ਭਾਈ ਗੋਇੰਦੇ ਨੂੰ ਲੱਗਿਆ, ਉਹਨੇ ਆ ਕੇ ਇਤਰਾਜ਼ ਕੀਤਾ ਕਿ ਮਹਾਰਾਜ ਮੈਂ ਪਿੰਡ ਦਾ ਚੌਧਰੀ ਤੇ ਤੁਸੀਂ ਮੈਨੂੰ ਪਿੱਛੇ ਪਾ ਕੇ ਤੇ ਇਸ ਨੂੰ ਅੱਗੇ ਕੀਤਾ ਹੈ। ਗੁਰੂ ਸਾਹਿਬ ਕਹਿੰਦੇ ਨੇ ਇੱਥੇ ਉਹ ਮਕਸਦ, ਉਹ ਮਤਲਬ ਨਹੀਂ ਹੈ ਕਿ ਕੋਈ ਚੌਧਰੀ ਹੈ ਤੇ ਉਹ ਗੁਰੂ ਘਰ ਦੇ ਅੰਦਰ ਵੀ ਚੌਧਰੀ ਹੋਵੇਗਾ। ਨਹੀਂ, ਮਹਾਰਾਜ ਕਹਿੰਦੇ ਨੇ ਜਿਹੜਾ ਇੱਥੇ ਸੇਵਾ ਕਰਦਾ ਉਹਦੇ ਉੱਤੇ ਬਖਸ਼ਿਸ਼ ਹੁੰਦੀ ਹੈ। ਜਿਹੜਾ ਗੁਰੂ ਘਰ ਦੇ ਵਿੱਚ ਨਿਮਰਤਾ ਦੇ ਵਿੱਚ ਆ ਕੇ ਝੁਕ ਜਾਂਦਾ ਉਹਦੇ ਉੱਤੇ ਰਹਿਮਤ ਹੁੰਦੀ ਹੈ। ਤੇ ਜਿਹੜਾ ਆਪਣੇ ਗੁਰੂਰ ਦੇ ਵਿੱਚ, ਮਗਰੂਰ ਦੇ ਵਿੱਚ ਰਹਿੰਦਾ ਹੈ, ਸਤਿਗੁਰੂ ਜੀ ਆਖਦੇ ਨੇ ਖਾਲੀ ਰਹਿ ਜਾਂਦਾ। ਬਸ ਗੱਲ ਇਤਨੀ ਕੁ ਹੈ। ਮਹਾਰਾਜ ਕਹਿੰਦੇ ਨੇ ਭਾਈ ਮਾਹੀਆ ਨੇ ਬਹੁਤ ਪ੍ਰੇਮ ਦੇ ਨਾਲ ਸੇਵਾ ਕੀਤੀ, ਗੁਰੂ ਘਰ ਦੇ ਵਿੱਚੋਂ ਬਖਸ਼ਿਸ਼ਾਂ ਲੈ ਗਏ ਨੇ। ਤੁਹਾਡੇ ਮਨ ਅੰਦਰ ਚੌਧਰਪੁਣੇ ਦਾ ਗਰੂਰ ਸੀ, ਸਾਹਿਬ ਕਹਿੰਦੇ ਤੁਸੀਂ ਖਾਲੀ ਰਹਿ ਗਏ। ਗੱਲ ਕੇਵਲ ਇਤਨੀ ਹੈ ਕਿ ਜਿਸ ਮਨ ਦੇ ਗੁਰੂਰ ਹੈ ਉਹ ਕਦੀ ਗੁਰੂ ਦੀ ਬਖਸ਼ਿਸ਼ ਨੂੰ ਸਾਂਭ ਨਹੀਂ ਸਕਦਾ। ਹਮੇਸ਼ਾ ਹੀ ਗੁਰੂ ਦੀ ਬਖਸ਼ਿਸ਼ ਉੱਥੇ ਟਿਕਦੀ ਹੈ ਜਿੱਥੇ ਮਨ ਅੰਦਰ ਨਿਮਰਤਾ ਹੈ, ਜਿੱਥੇ ਬਾਣੀ ਪੜ੍ਹਨ ਦਾ ਚਾਅ ਹੈ, ਜਿੱਥੇ ਸੇਵਾ ਕਰਨ ਦੀ ਭਾਵਨਾ ਹੈ। ਉਸ ਥਾਂ ਦੇ ਉੱਤੇ ਆ ਕੇ ਗੁਰੂ ਦੀਆਂ ਬਖਸ਼ਿਸ਼ਾਂ, ਗੁਰੂ ਦੀਆਂ ਰਹਿਮਤਾਂ ਟਿਕਦੀਆਂ ਨੇ। ਤੇ ਜਿੱਥੇ ਗੁਰੂ ਦੀਆਂ ਰਹਿਮਤਾਂ ਆਣ ਕੇ ਟਿਕ ਜਾਣ, ਫਿਰ ਉੱਥੇ ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਉਹਨਾਂ ਦੇ ਮੁਤਾਬਕ ਕਿ ਗੁਰੂ ਦੀ ਬਖਸ਼ਿਸ਼ ਹੀ ਸਾਡੇ ਉੱਤੇ ਲੱਖ ਖੁਸ਼ੀਆਂ ਦੇ ਬਰਾਬਰ ਹੈ। ਉਹ ਲੱਖਾਂ ਖੁਸ਼ੀਆਂ ਦੇ ਵਿੱਚ ਆਪਣੇ ਜੀਵਨ ਨੂੰ ਬਸਰ ਕਰਦੇ ਨੇ, ਉਹਦਾ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਨੇ। ਗੁਰੂ ਸਾਹਿਬ ਆਖਦੇ ਨੇ ਗਈ ਬਹੌੜ ਬੰਦੀ ਛੋੜ। ਬੰਦੀ ਛੋੜ ਦੇ ਅਰਥ ਨੇ ਜਿਹੜਾ ਬੰਧਨਾਂ ਦੇ ਵਿੱਚ ਪਿਆ। ਕਿਹੜੇ ਬੰਧਨਾਂ ਦੇ ਵਿੱਚ? ਮਾਇਆ ਦੇ ਮੋਹ ਦੇ ਬੰਧਨ ਨੇ, ਮਾਇਆ ਦੇ ਬੰਧਨ, ਜਿਨ੍ਹਾਂ ਬੰਧਨਾਂ ਦੇ ਵਿੱਚੋਂ ਨਿਕਲਣਾ ਬੜਾ ਮੁਸ਼ਕਲ ਹੈ, ਬੜਾ ਔਖਾ ਹੈ। ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਵੇ ਉਹ ਇਸ ਬੰਧਨਾਂ ਦੇ ਵਿੱਚੋਂ ਬਾਹਰ ਨਿਕਲਦਾ ਹੈ, ਨਹੀਂ ਤੇ ਇਹਨਾਂ ਬੰਧਨਾਂ ਦੇ ਵਿੱਚੋਂ ਬਾਹਰ ਨਿਕਲਣਾ ਬੜਾ ਔਖਾ ਹੈ, ਬੜਾ ਔਖਾ। ਆਪਣੇ ਮਨ ਨੂੰ ਸਮਝਾਉਣਾ, ਗੁਰੂ ਦੇ ਉਪਦੇਸ਼ ਦੇ ਵਿੱਚ ਆਪਣੇ ਸੁਰਤ ਨੂੰ ਲੀਨ ਕਰ ਦੇਣਾ ਬਹੁਤ ਮੁਸ਼ਕਲ ਹੈ, ਬੜਾ ਮੁਸ਼ਕਲ ਹੈ।